ਹਾਂਜੀ ਦੋਸਤੋ ਇੱਕ ਛੀਕਲੇ ਰਕਵਾ ਵਾਸਤੇ ਲਾਸਟ ਕਾਲ ਹੈ ਛੀਕਲੇ ਅਵੇਲੇਬਲ ਨੇ ਰੇਟ ਬਿਲਕੁਲ ਜਾਇਜ਼ ਹੈ 1 ਲੱਖ ਰੁਪਏ ਡਿਮਾਂਡ ਹੈ ਇਹਦੀ ਰਜਿਸਟਰੀ ਐਸੇ ਮਹੀਨੇ ਦੀ 30 ਤਰੀਕ ਦੀ ਰਜਿਸਟਰੀ ਹੈ ਸੋ ਕਿਸੇ ਪਰ ਹੁਣ ਚਾਹੀਦੇ ਹੁਣ ਛੀਕਲੇ ਵਿੱਚ ਗਵਾਰਾ ਵੀਜ਼ਾ ਫੇਰ ਰੇਤਲਾ ਵਾਣ ਹੈ ਤੇ ਮੋਟਰ ਦਾ ਕਨੈਕਸ਼ਨ ਪੱਕੀ ਦਾ ਉਹਦੇ ਜੋ 50% ਸ਼ੇਅਰ ਹੋਊਗਾ ਕਿਸੇ ਪਰ ਹੁਣ ਚਾਹੀਦੇ ਹੁਣ 3 ਨੂੰ ਦੀ ਰਜਿਸਟਰੀ ਹੈ ਛੀਕਲੇ ਅਵੇਲੇਬਲ ਰੇਟ ਬਿਲਕੁਲ ਵਾਜੂ ਰੇਟ 1 ਲੱਖ ਰੁਪਏ ਏਰੀਆ ਸਭ ਤੋਂ ਸਸਤਾ ਵਾਣ ਪਿਆ ਹਰਿਆਣੇ ਦਾ ਸੋ ਕੰਟੈਕਟ ਕਰ ਸਕਦੇ ਹੋ ਤੁਸੀਂ ਹਾਂਜੀ ਦੋਸਤੋ ਇਕ 6 ਕਿਲੇ ਦਾ ਰਕਬਾ ਵਕਾਊ ਹੈ ਬਾਣ ਝੋਨੇ ਵਾਲਾ ਤੇ ਟੌਪ ਕਲਾਸ ਦਾ ਬਾਣ ਹੈ ਇਹ ਰਕਬਾ ਜਿਹੜਾ ਹੈਗਾ ਸਰਸੀ ਜ਼ਿਲੇ ਦੇ ਵਿੱਚ ਹੈ ਤੇ ਡੱਬਾ ਵਾਲੀ ਦੇ ਨੇੜੇ ਹੈ ਸੋ ਕੋਈ ਭਰਾ ਲੈਂਦੇ ਚੁੱਕੋ ਵੇ 6 ਕਿਲੇ ਝੋਨੇ ਵਾਲਾ ਬਾਣ ਕੰਟੈਕਟ ਕਰਦਾ ਜਿਹਦੇ ਵਿੱਚੋਂ 2.5 ਕਿਲੇ ਦਾ ਫਰੰਟ ਲੱਗੂਗਾ 6 ਕਿਲੇ ਟੋਟਲ ਰਕਬੇ ਦਾ 2.5 ਕਿਲੇ ਦਾ ਫਰੰਟ ਹੈ ਤਕਸੀਮ ਖਾਤਾ ਹੈ ਸੋ ਕਿਸੇ ਭਰਾ ਨੂੰ ਚਾਹੀਦੇ ਹਣ 6 ਕਿਲੇ ਤਕਸੀਮ ਖਾਤੇ ਵਾਲੇ ਵੀ ਤਾਂ ਫਰੰਟ ਕੰਟੈਕਟ ਕਰ ਸਕਦਾ ਰੇਟ ਬਿਲਕੁਲ ਵਾਜਿਬ ਹੈ ਹਾਂਜੀ ਦੋਸਤੋ 1.5 ਕਿਲੇ ਦਾ ਰਕਬਾ ਵਕਾਊ ਹੈ ਟੌਪ ਕਲਾਸ ਦਾ ਬਾਣ ਹੈ ਵਧੀਆ ਬਾਣ ਹੈ ਤੇ ਰੇਟ ਘੱਟ ਆਲਾ ਸੋ ਕੋਈ ਭਰਾ ਲੈਂਦਾ ਇੱਛੇ ਕੋ ਕੰਟੈਕਟ ਕਰ ਸਕਦਾ ਇਹਦੇ ਵਿੱਚ ਕਨੈਕਸ਼ਨ ਕੋਈ ਹੈ ਨਹੀਂ ਤੇ ਬਾਣ ਦੇ ਵਿੱਚ ਨਿਕਾਲਦਾ ਪਾਣੀ ਲੱਗਦਾ ਕਿਉਂਕਿ ਜਿਹੜਾ ਲਾਸਤੇ ਪਾਣੀ ਵਾਜ ਜਾਂਦਾ ਨਹਿਰ ਦੀ ਵਾਰੀ ਦਾ ਉਹ ਬਾਣ ਦੇ ਵਿੱਚ ਲੱਗਦਾ ਸੋ ਕੋਈ ਭਰਾ ਲੈਂਦਾ ਇੱਛੇ ਕੋ ਕੰਟੈਕਟ ਕਰ ਸਕਦਾ ਬਿਲਕੁਲ ਵਾਜੀ ਵੀ ਰੇਟ ਹੈ ਸਰਸੇ ਜ਼ਿਲ੍ਹੇ ਹਰਿਆਣੇ ਦੇ ਵਿੱਚੇ ਬਾਣ ਅਵੇਲੇਬਲ ਹੈ ਕੋਈ ਵੀ ਲੈਂਦਾ ਇੱਛੇ ਕੋ ਕੰਟੈਕਟ ਕਰ ਸਕਦਾ ਹਾਂਜੀ ਦੋਸਤੋ ਇੱਕ 23 ਕਿੱਲਿਆਂ ਦਾ ਰਕਵਾ ਬਕਾਉ ਹੋਇਆ ਹੈ ਜਿਹੜਾ ਰਕਵਾ ਹੈ ਸਰਸੇ ਜ਼ਿਲ੍ਹੇ ਦੇ ਵਿੱਚ ਹੈ 23 ਦੇ 23 ਕਿੱਲਿਆਂ ਵਿੱਚ ਬਾਗ ਲੱਗੇ ਹੋਏ ਹੈ ਸੋ ਕਿੱਥੇ ਭਰਾਨਾ ਚਾਹੀਦੇ ਬਾਗ ਵਾਲੀ ਪ੍ਰੋਪਰਟੀ ਜਾਈ 23 ਕਿਲੇ ਕੰਟੈਕਟ ਕਰ ਸਕਦੇ ਬਿਲਕੁਲ ਵਾਜਿਬ ਰੇਟ ਹੈ ਖਾਤੇ ਤਕਸੀਮ ਦੇ ਵਿੱਚ ਲੱਗੇ ਹੋਏ ਨੇ ਸੋ ਕਿਸੇ ਭਰਾ ਨੂੰ ਚਾਹੀਦਾ ਹੋਵੇ ਬਾਗ ਲੱਗਿਆ ਹੋਇਆ 23 ਕਿਲਿਆਂ ਦਾ ਅਮਰੂਦਾਂ ਤੇ ਕਿਨੂ ਦਾ ਮਿਕਸ ਬਾਗ ਹੈ ਕੰਟੈਕਟ ਕਰ ਸਕਦੇ ਰੋਡ ਦੇ ਉੱਤੇ ਵੀ ਲੱਗਦਾ ਹੈ ਫਰੰਟ ਤਕਰੀਬਨ 5-6 ਕਿਲੇ ਦਾ ਫਰੰਟ ਲਗੂਆ ਬਾਕੀ ਰਕਵਾ ਉਹਦੇ ਨਾਲ ਹੀ ਰਹ ਜੂਗਾ ਮਦਰ ਸੋ ਕਿਸੇ ਭਰਾ ਨੂੰ ਚਾਹੀਦੇ ਹੁਣ 23 ਕਿਲੇ ਉਹਨਾਂ ਦੇ ਨੇੜੇ ਜਿਵੇਂ ਸਰਸਾ ਦੇ ਵਿੱਚ ਇਹ ਬਾਗ ਲੱਗਿਆ ਹੋਇਆ ਕੋਈ ਜਿਸ ਨੂੰ ਚਾਹੀਦਾ ਨੂੰ ਕੰਟੈਕਟ ਕਰ ਸਕਦਾ ਰੇਟ ਬਿਲਕੁਲ ਵਾਜਿਬ ਹੈ ਹਾਂਜੀ ਦੋਸਤੋ ਇਕ ਕੁੰਨੀ ਕਿਲੇ ਦਾ ਰਕਵਾ ਬਕਾਉ ਹੈ ਇਹ ਰਕਵਾ ਸਰਸੇ ਜ਼ਿਲ੍ਹੇ ਦੇ ਵਿੱਚ ਹੈ ਤੇ ਵਿੱਚ ਤੋਂ ਮੋਟਾ ਦਾ ਕਨੈਕਸ਼ਨ ਹੈ ਮਿੱਠਾ ਪਾਣੀ ਹੈ ਬਿਲਕੁਲ ਤੇ ਰੋਡ ਤੋਂ ਤਕਰੀਬਨ 1.5 ਕਿਲੇ ਅੰਦਰ ਹੈ ਸੋ ਕੋਈ ਭਰਾ ਲੈਣ ਦਾ ਇੱਥੇ ਕੋਈ ਕੰਟੈਕਟ ਕਰ ਸਕਦਾ ਹੈ ਵਿੱਚ ਮਕਾਨ ਬਣਿਆ ਹੋਇਆ ਝੋਨੇ ਵਾਲਾ ਵਣ ਹੈ ਤੇ ਰਾਏ ਕਨਾਲ ਦੇ ਮੋਗੇ ਤੋਂ 2 ਕਿਲੇ ਪਿੱਛੇ ੜੂਆ ਮੋਗਾ ਹੈ ਇਹਦਾ 2 ਕਿਲੇ ਪਿੱਛੇ ਮੋਗੇ ਤੋਂ ਤੇ 1.5 ਕਿਲਾ ਪਿੱਛੇ ਹੈ ਰੋਡ ਤੋਂ ਫਰੰਟ ਤੋਂ ਸੋ ਕੋਈ ਭਰਾ ਲੈਣ ਦਾ ਇੱਥੇ ਕੋਈ ਕੰਟੈਕਟ ਕਰ ਸਕਦਾ ਝੋਨੇ ਵਾਲਾ ਵਣ 19 ਕਿਲੇ ਤਕਸੀਮ ਖਾਤਾ ਹਾਂਜੀ ਦੋਸਤੋ 1.7 ਕਿੱਲੇ ਦਾ ਰਕਬਾ ਵਕਾਊ ਹੈ ਇਹ ਜਿਹੜਾ ਰਕਬਾ ਹੈਗਾ ਨੈਸ਼ਨਲ ਹਾਈਵੇ 9 ਤੋਂ ਜਸਟ 1 ਕਿਲੋਮੀਟਰ ਪਿੱਛੇ ਹੈ ਤੇ ਲਿੰਕ ਰੋਡ ਤੋਂ 5 ਕਿੱਲੇ ਪਿੱਛੇ ਹਟਮਾ ਪਊਗਾ ਬਾਣ ਬਹੁਤ ਵਧੀਆ ਪੱਧਰ ਵਾਣਾ 1.7 ਕਿੱਲੇ ਤਕਸੀਮ ਖਤ ਸੋ ਕਿਸੇ ਭਰਾ ਨੂੰ ਚਾਹੀਦਾ ਹੋਵੇ ਵਾਜੀ ਰੇਟੇ ਬਿਲਕੁਲ ਇਹਦੀ ਡਿਮਾਂਡ ਸਿਰਫ 30 ਲੱਖ ਰੁਪਏ ਦੀ ਡਿਮਾਂਡ ਹੈ ਪਰ ਕਿੱਲੇ ਦੀ ਤੇ ਵਿੱਚ 24 ਘੰਟੇ ਵਾਲੀ ਬਿਜਲੀ ਸਪਲਾਈ ਵੀ ਹੈਗੀ ਹੈ ਸੋ ਕਿਸੇ ਭਰਾ ਨੂੰ ਚਾਹੀਦੇ ਹੋਵੇ ਕੰਟੈਕਟ ਕਰ ਸਕਦਾ ਹੈ ਵਿੱਚ ਇੱਕ ਛੋਟੀ ਜਿਹੀ ਢਾਣੀ ਬਣੀ ਹੋਈ ਹੈ ਮਾਣ ਬਹੁਤ ਵਧੀਆ ਰਕਬਾ ਸੋਣਾ